ਤੇ ਇਹਨਾਂ ਦੇ ਨਾਲੇ ਟਾਪੋ ਟਾਪ ਚਾਹੀਦਾ ਬਾਈ, ਟਾਪ ਲੱਗਿਆ ਹੋਇਆ। ਆਹ ਦੇਖ ਲਓ। ਤੇਲ ਪਵਾ ਲਿਆ ਵਾ, ਹੁਣ ਆਪਾਂ ਸਿੱਧਾ ਮਿੱਲ 'ਚ ਜਾ ਕੇ ਰੁਕਣਾ। ਸਹੀ ਗੱਲ ਹੈ। 18 ਫੁੱਟ ਆ ਬਾਈ, 5105 ਦੇ ਮਗਰ ਪਾਇਆ ਹੋਇਆ 18 ਫੁੱਟ ਟਰਾਲਾ ਆ। ਬਾਈ ਨੇ ਤਾਂ ਬਾਈ ਰੇਲ ਦਾ ਡੱਬਾ ਹੀ ਬਣਾਇਆ ਪਿਆ ਪੂਰਾ। ਦੇਖੋ ਕਿੰਨੀ ਲੰਬਾਈ ਹੈ ਟਰਾਲੇ ਦੀ। ਇਹ 26 ਫੁੱਟ ਦਾ ਟਰਾਲਾ ਏ ਤੇ 3 ਫੁੱਟ ਪਿੱਛੇ ਨੂੰ ਤੇ 2 ਫੁੱਟ 2-3 ਅੱਗੇ ਨੂੰ। ਕਦੇ ਵੱਧ ਗਿਆ, ਕਦੇ ਘਟ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਤੇ ਗੰਨਾ ਲੈ ਕੇ ਚੱਲਿਆ ਮੋਰਿੰਡਾ ਮਿੱਲ ਅੱਜ। ਧੁੰਦ ਬਹੁਤ ਤੀ, ਸਵੇਰੇ ਜਾਣਾ ਸਾਜਰੇ ਦਾ, ਪਰ ਧੁੰਦ ਬਹੁਤ ਜ਼ਿਆਦਾ ਤੀ ਅੱਜ। ਮੌਸਮ ਦਾ ਨਹੀਂ ਬਾਈ ਇਸ ਵਾਰ ਬਿਲਕੁਲ ਵੀ ਪਤਾ ਲੱਗ ਰਿਹਾ। ਤੇ ਕੱਲ੍ਹ ਧੁੱਪ ਬਹੁਤ ਤੀ, ਅੱਜ ਧੁੰਦ ਬਹੁਤ ਤੀ। ਤੇ ਮੈਂ ਸੋਚਿਆ ਤਾ ਵੀ ਸਵੇਰੇ ਚਲੇ ਜਾਊਂਗਾ 7 ਕੁ ਵਜੇ, 7:30 ਵਜੇ ਆਪਾਂ ਨਿਕਲ ਜੂਗੇ ਵੀ ਸਾਜਰੀ। ਤੇ ਹਰਸ਼ਵੀਰ ਨੇ ਤਾਂ ਕੱਲ੍ਹ ਦੇ ਗਏ ਹੋਏ ਆ, ਇਹ ਕੱਲ੍ਹ ਸ਼ਾਮ ਟਾਈਮ ਚਲੇ ਗਏ ਤੇ 3 ਕੁ ਵਜੇ, 3:30। ਤੇ ਬਾਕੀ ਮੇਰੀ ਲੋਡ ਨਹੀਂ ਹੋਈ ਤੀ ਟਰਾਲੀ, ਇਸ ਕਰਕੇ ਲੇਟ ਹੋ ਗਿਆ। ਤੇ ਸਵੇਰ ਦਾ ਸੋਚਿਆ ਤਾਂ ਫਿਰ ਧੁੰਦ ਅੱਜ ਇੰਨੀ ਤੀ ਬਾਈ, ਗੱਲ ਛੱਡ ਦੋ। ਹੁਣ ਵੀ ਧੁੰਦ ਇੰਨੀ ਹੈ, 11, 11:30 ਹੋ ਚੱਲੇ ਤੇ ਧੁੰਦ ਹੁਣ ਵੀ ਬਹੁਤ ਹੈ। ਮਤਲਬ ਕਿ ਹੁਣ ਸੂਰਜ ਜ਼ੋਰ ਮਾਰ ਰਿਹਾ ਨਿਕਲਣ ਨੂੰ, ਫਰਕ ਪੈ ਗਿਆ, ਬਾਹਰ ਤਾਂ ਹੈਗੀ ਹਲੇ ਹੋਰ ਵੀ ਜ਼ਿਆਦਾ। ਤੇ ਮਿੱਲ ਨੂੰ ਚੱਲਿਆ, ਇਹਨੂੰ ਹੁਣ ਬਦਲਦੇ ਆ। ਆਗ ਲੈ ਕੇ ਆਂਦੇ ਤੇ ਇਹਦੇ ਪਰ ਕੱਲ੍ਹ, ਇਹਨੂੰ ਖੋਲ੍ਹਦੇ ਆ ਟਰਾਲੀ ਨੂੰ ਇੱਥੇ। ਮਿੱਲ ਨੂੰ ਬਾਈ ਤੁਹਾਨੂੰ ਪਤਾ ਹੀ ਆ, ਆਹੀ ਜਾਂਦਾ ਹੁੰਦਾ। ਆਹ ਕਿਆ ਲੱਗਿਆ ਇਹਦੇ, ਕੁਛ ਵੱਜਿਆ ਇੱਥੇ। ਤੇ ਮਿੱਲ ਨੂੰ ਬਾਈ ਆਹੀ ਲੈ ਕੇ ਜਾਂਦਾ ਹੁੰਦਾ ਇਹਨੂੰ। ਖੇਤ ਚੋਂ ਜੌਂਡੀਅਰ ਨਾਲ ਕੱਢੀ ਕੱਲ੍ਹ, ਕੱਲੇ ਨਾਲ ਲਿਆਂਦੀ ਬਾਈ। ਉਦੋਂ ਥੋੜ੍ਹਾ ਖੇਤ ਜ਼ਿਆਦਾ ਗਿੱਲਾ ਤਾ, ਥੋੜ੍ਹੀ ਗਲਤ ਖੜ੍ਹਾਤੀ ਟਰਾਲੀ। ਜਦ ਇੱਕ ਵਾਰ ਟਰੈਕਟਰ ਤੁਰ ਪੈਂਦਾ, ਫਿਰ ਟਰੈਕਟਰ ਨੂੰ ਕੋਈ ਫਰਕ ਨਹੀਂ ਹੁੰਦਾ। ਸੈਲਫ ਮਾਰ ਦਈਏ ਇਹਨੂੰ। ਬਾਕੀ ਤੁਹਾਨੂੰ ਅੱਜ ਮਿੱਲ ਦਾ ਵੀ ਹਾਲ ਦਿਖਾਊਂਗਾ। ਪਰਚੀਆਂ ਅੱਜ ਛੱਡਤੀਆਂ ਮੈਨੂੰ ਲੱਗਦਾ, ਸਵੇਰੇ ਤਾਂ ਘੱਟ ਤੀਆਂ। ਜਦ ਮੈਂ ਫੋਨ ਕਰਿਆ ਤਾਂ ਹਰਸ਼ਵੀਰ ਨੂੰ, ਕਹਿੰਦਾ 80 ਕੁ ਟਰਾਲੀਆਂ ਏ। ਹੁਣ ਪਤਾ ਲੱਗੂਗਾ ਵੀ ਜਾ ਕੇ ਕਿੰਨੀ ਕੁ ਆ। ਖੋਲਦਾ ਬਾਈ ਟਰਾਲੀ ਤੇ ਪਾਉਂਦੇ ਆ ਪਰਾਂ ਤੇ। ਦੂਜੀ ਟਰਾਲੀ ਬਾਹਰ ਖੜ੍ਹੀ ਗੰਨੇ ਵਾਲੀ। ਰੂਬੀ ਬਾਈ ਦੇਖਦੀ ਆ ਛੋਟੀ ਆਪਣਾ ਇਹਦਾ ਬੱਚੀ ਜਿਹੜੇ ਉਹ ਦੂਈ ਕੁੱਤੀ ਆ ਬੱਚੇ ਇਹਦਾ, ਉਹ ਬਿਮਾਰ ਹੋ ਗਈ। ਉਹ ਬਿਮਾਰੀ ਜਿਹੜੀ ਚੱਲੀ ਹੋਈ ਹੁਣ ਪਾਰਵੋ, ਉਹ ਹੋ ਗਈ। ਉਹਦੇ ਗਲੂਕੋਸ ਕੱਲ੍ਹ ਵੀ ਲਵਾਇਆ ਤਾਂ ਹੁਣ ਫਿਰ ਵੀ ਲੈ ਕੇ ਗਿਆ। ਹੁਣ ਕਿਸ਼ਨ ਕੋਲ ਭੇਜਿਆ, ਮੈਂ ਜਾ ਲਵਾ ਲਿਆ। ਉਹਨੂੰ ਦੇ ਦਿੱਤਾ ਤਾ ਗਲੂਕੋਸ ਲੈ ਕੇ, ਡਰੋਪ ਵਗੈਰਾ। ਕੱਲ੍ਹ ਦੀ ਇੱਕ ਹੋਰ ਲੱਗੂਗਾ। ਕੁਛ ਨਹੀਂ ਖਾ ਰਹੀ ਉਹ 2-3 ਦਿਨਾਂ ਤੋਂ।
ਚੜ੍ਹ ਗਈ ਬਾਈ ਧੁੱਪ, ਚੜ੍ਹ ਪਈ, ਮੱਧਮ ਜਿਹੀ ਧੁੱਪ ਹੈ। ਹਾਂ, 100 ਕੁਇੰਟਲ ਦੇ ਆਸ-ਪਾਸ ਗੰਨਾ ਯਾਰ, 100 ਤੇ ਇੱਕ ਅੱਧਾ ਕੁਇੰਟਲ ਵੱਧ ਸਕਦਾ, ਘਟ ਸਕਦਾ। ਟਰੈਕਟਰ ਨੂੰ ਕੋਈ ਫਰਕ ਨਹੀਂ ਹੈਗਾ। ਤੇਲ ਵੀ ਪਵਾਉਣਾ ਅੱਗੇ, ਬੇਲੇ ਜਾ ਕੇ ਪਵਾਉਣਾ ਤੇਲ। ਠੰਡ ਬਾਈ ਰਹਿਣੀ ਚਾਹੀਦੀ ਆ। ਆਹ ਜਨਵਰੀ ਮਹੀਨਾ ਵੀ ਐਕਣੇ ਲੰਘ ਗਿਆ। ਕੋਈ ਬੇਲੇ ਤੋਂ ਚਮਕੌਰ ਸਾਹਿਬ ਵਾਲੇ ਰੋਡ ਨੂੰ ਪੈ ਗਏ। ਵੈਸੇ ਤਾਂ ਅਸੀਂ ਪਰਾਂ ਨੂੰ, ਸਾਨੂੰ ਨੇੜੇ ਪੈਂਦਾ ਇਹ ਰੋਪੜ ਵੱਲ ਨੂੰ, ਪਰ ਸੜਕ ਟੁੱਟੀ ਹੋਣ ਕਰਕੇ ਇੱਧਰ ਨੂੰ ਘੁੰਮਣਾ ਪੈਂਦਾ। ਬੇਲਾ ਤੋਂ ਚਮਕੌਰ ਸਾਹਿਬ, ਚਮਕੌਰ ਸਾਹਿਬ ਤੋਂ ਮੋਰਿੰਡਾ ਇਹਨੂੰ ਘੁੰਮ ਕੇ। ਆਹ ਰੋਡ ਪਹਿਲਾਂ ਤੰਗ ਹੁੰਦਾ ਸੀ ਬੇਲੇ ਤੋਂ ਚਮਕੌਰ ਸਾਹਿਬ ਤੱਕ, ਹੁਣ ਆਹ ਵੀ ਰੋਡ ਖੋਲ੍ਹ ਤਿਆ ਇਹਨਾਂ ਨੇ। ਨਾਲੇ ਟਾਪੋ ਟਾਪ ਜਾਈਦਾ ਬਾਈ, ਟਾਪ ਲੱਗਿਆ ਹੋਇਆ। ਆਹ ਦੇਖ ਲਓ। ਤੇਲ ਪਵਾ ਲਿਆ ਵਾ, ਹੁਣ ਆਪਾਂ ਸਿੱਧਾ ਮਿੱਲ 'ਚ ਜਾ ਕੇ ਰੁਕਣਾ। ਇੱਧਰ ਤੋਂ ਆਪਣੇ ਮਾੜੀ ਧੁੱਪ ਚਮਕਣ ਵੀ ਲੱਗਦੀ ਤੇ ਇੱਧਰ ਹਾਲੇ ਧੁੰਦ ਆ। ਲਓ ਬਾਈ, ਗੱਡੀਆਂ ਵਾਲੇ ਪਿੱਛੇ ਸਾਰੇ ਇਹਨਾਂ ਦੇ ਕੱਟੇ ਰੱਖੇ ਹੋਏ ਨੇ ਬਹੁਤ, ਉਹ ਪਿੱਛੇ ਤੁਰ ਕੇ ਆ ਰਹੇ ਸੀ। ਲਓ ਜੀ ਬਈ, ਪਹੁੰਚ ਗਿਆ ਮਿੱਲ 'ਚ, ਲੱਗ ਗਏ ਲਾਈਨ 'ਚ। ਤੇ ਆਪਣੇ ਇੱਧਰ ਲਾਈਨ 'ਚ ਲੱਗਿਆ ਹੋਇਆ ਪਿੱਛੇ, ਚੱਲਦਾ ਏ ਮਿੱਲ। ਪਰਾਂ ਹਰਸ਼ਵੀਰ ਨਾਲ ਵੀ ਕੱਲ੍ਹ ਦੇ ਆਏ ਹੋਏ ਆ, ਖਾਲੀ ਹੋ ਰਹੇ ਆ। ਦੇਖਦੇ ਆ ਉਹਨਾਂ ਨੂੰ ਮਿਲੇ, ਉਹਨਾਂ ਨਾਲ ਹੁਣ ਆਪਾਂ ਘਰ ਲੰਘ ਜਾਣਾ ਵਾਪਸ। ਲੋ ਬਾਈ, ਆਹ ਲਾਤਾ ਲਾਈਨ 'ਚ। ਰਿਸ਼ਤੇਦਾਰ ਟੱਕਰ ਗਏ ਤੇ ਭਾਜੀ ਮਿਲ ਗਿਆ ਸਾਨੂੰ, ਹੈ। ਭਾਜੀ ਨੇ ਤਾਂ ਪਛਾਣ ਬਦਲਤੀ ਆਪਣੀ, ਹੈ ਭਾਜੀ? ਹੁਣ ਤਾਂ ਸੱਚੀ ਕਹਿੰਦਾ ਮੈਂ, ਪਛਾਣ ਨਹੀਂ ਤਾਂ ਮੈਂ ਜਦ ਚੜ੍ਹਾਈ ਪਰ ਕੱਟਿਆ ਤੁਹਾਨੂੰ।
ਤਾਂ ਹੀ ਨਹੀਂ ਪਛਾਣਿਆ ਮੈਨੂੰ।
ਹਾਂ।
ਨਹੀਂ ਦੇਖਿਆ ਤਾਂ?
ਜਦ ਮੈਂ ਸੱਚੀ, ਜਦ ਮੈਂ ਜਮਾਂ ਹੀ ਧਿਆਨ ਨਹੀਂ ਕਰਿਆ ਤਾ, ਉਰੇ ਵੀ ਜਦ ਤੁਸੀਂ ਹਾਕ ਮਾਰੀ ਤਾਂ। ਮਿਲਦੇ ਹੀ ਨਹੀਂ ਹੁਣ ਤਾਂ ਤੁਸੀਂ, ਗੇੜੇ ਹੀ ਨਹੀਂ ਮਾਰਦੇ।
ਜਦ ਤੂੰ ਲਾਗ ਲੰਘਿਆ, ਮੈਂ ਕਿਹਾ ਕਾਲਾ ਹੀ ਆ।
ਅੱਛਾ ਜੀ।
ਹਾਂ, ਵੀ ਉੱਥੇ ਮੈਂ ਕਿਹਾ, ਟਰੈਕਟਰ ਤਾਂ ਕਾਲੇ ਦਾ ਹੀ ਆ ਇਹ।
ਹਾਂ, ਹਾਂ।
ਉਰੇ ਆ ਕੇ ਤੂੰ ਪਰਚੀ ਲਿਆ ਜਦ ਵੀ ਤੈਨੂੰ ਦੇਖਿਆ।
ਮੈਂ ਧਿਆਨ ਨਹੀਂ ਕਰ ਤੁਹਾਡਾ। ਹੁਣ ਤੁਸੀਂ ਦੇਖੋ ਦਾੜ੍ਹੀ ਦੂੜੀ ਵਧਾ ਲਏ, ਮੈਂ ਤਾਂ ਜਦ ਮਿਲਿਆ ਹੋਇਆ ਤੁਹਾਨੂੰ, ਜਾਂ ਇੱਕ ਵਾਰ ਫੇਰ ਪਤਾ ਨਹੀਂ ਕਦ।
ਭੋਗ ਨੂੰ ਮਿਲਿਆ ਤਾ।
ਹਾਂ, ਭੋਗ ਨੂੰ ਮਿਲੇ ਤੇ, ਬਾਪੂ ਦੇ ਭੋਗ ਨੂੰ, ਹਾਂ, ਜਦ ਮਿਲੇ ਤੇ। ਹਾਂ ਜੀ। ਭਾਜੀ ਦਾ ਇੱਧਰ ਆ ਗਿਆ ਨੰਬਰ, ਨਾਲੇ ਆ ਗਏ ਫਿਰ ਤਾਂ ਇਕੱਠੇ ਹੀ।
ਹਾਂ, ਮੈਂ ਹਾਂ, ਚਲੋ ਫਿਰ ਮੈਨੂੰ ਤਾਂ ਇਹਦਾ ਮੰਗਦੇ।
ਤੁਸੀਂ ਤਾਂ ਗੰਨਾ ਹੀ ਬਹੁਤ ਪਾਇਆ ਹੋਇਆ ਹੈ। ਟਰੈਕਟਰ ਛੋਟੇ ਪਾ ਗੰਨਾ ਇੰਨਾ ਪਾਇਆ ਹੋਇਆ ਹੈ, ਫਿਰ ਕਹਿੰਦੇ ਵੀ ਟਰੈਕਟਰ ਚੇਂਜ ਕਰਨਾ।
ਤਾਂ ਹੀ ਕੱਟ ਗਿਆ ਤੂੰ ਲਾਗ ਨੂੰ, ਨਹੀਂ।
ਹਾਂ, ਸਹੀ ਗੱਲ ਹੈ।
ਹੈਂ?
ਸਹੀ ਗੱਲ ਹੈ। 18 ਫੁੱਟਾ ਬਾਈ, 5105 ਦੇ ਮਗਰ ਪਾਇਆ ਹੋਇਆ, 18 ਫੁੱਟਾ ਟਰਾਲਾ। ਭਾਜੀ, ਇੱਕ ਦੇਖਿਆ ਮੈਂ ਤੁਹਾਡੇ ਕੋਲ ਪਹਿਲਾਂ ਤੇ ਹੀ, ਪਹਿਲਾਂ ਤੁਹਾਡੇ ਕੋਲ 5310 ਦਾ ਹੈ ਨਾ?
ਹਾਂ।
ਜੌਨ ਡੀਅਰ ਹੀ ਰੱਖਿਆ ਤੁਸੀਂ?
ਹਾਂ, 2004 ਦਾ ਚੱਲਦਾ।
ਵਿੱਚ ਮੈਸੀ ਵੀ ਤਾਂ ਲਿਆਏ ਤੇ ਇੱਕ?
ਮੈਸੀ ਤਾਂ ਸਾਲ ਕੁ ਚਲਾਇਆ।
ਹਾਂ ਜੀ।
ਚੱਲਿਆ ਹੀ ਨਹੀਂ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਬਾਈ 5105 ਇੱਕ 5405, ਦੋ ਟਰੈਕਟਰ ਅੱਜ ਭਾਜੀ ਦੇ ਨਾਲ ਲਿਆਏ। ਘੱਟੋ ਘੱਟ 170 ਗੇੜ, 60-60 ਗੇੜ, 70 ਤਾਂ ਹੋਣਾ ਗੰਨਾ ਹੀ।
ਨਹੀਂ, ਵੱਧ ਹੋਊਗਾ ਜੀ।
ਵੱਧ ਹੋਊਗਾ?
ਹਾਂ, ਵੱਧ ਮੁੜੂਗਾ ਗੰਨਾ।
ਅੱਛਾ, 170, 80।
ਵੱਧ ਪਾਤਾ।
ਫੇਰ ਦਬਣਾ ਹੀ ਆ, ਫੇਰ ਉਹ ਕਹਿੰਦੇ ਨਹੀਂ, ਕਹਿੰਦਾ ਅੱਜ ਸੋਚ ਲਿਆ ਤਾ ਵੀ ਆਹ ਟਰੈਕਟਰ ਵੇਚਣਾ ਹੈ, ਪਰ ਨਹੀਂ ਭਾਜੀ ਦਾ ਕਰਾਉਂਦਾ ਸੈੱਟ ਥੋੜਾ ਜਿਹਾ ਉੱਕਣਾ ਹੀ ਹੈ ਇਹ ਨਾਲ ਦਾ ਹੀ। ਹਾਂ ਜੀ ਹਾਂ, ਨਾ ਨਾ, ਇਹ ਥੋੜਾ ਜਿਹਾ ਨਾ ਇਹਨਾਂ ਦਾ ਕਰਨਾ ਪੈਂਦਾ ਬਾਈ, ਬਹੁਤ ਹੈ। ਪਹਿਲਾਂ ਮੈਂ ਵੀ ਆਪਣੇ ਟਰੈਕਟਰ ਨੂੰ ਕਹਿੰਦਾ ਤਾ ਵੀ ਮੈਂ ਤਾਂ ਪੰਗਾ ਹੀ ਲੈ ਲਿਆ 5210 ਲੈ ਕੇ। ਫਿਰ ਉਹਦੀ ਵੀ ਥੋੜੀ ਜਿਹੀ ਸੈਟਿੰਗ ਕਰਾਈ ਆ, ਮੁੜ ਕੇ ਹੁਣ ਉਹੀ ਟਰੈਕਟਰ ਹੈ ਭਾਜੀ। ਕਿਆ ਕਹਿੰਦੇ, ਕੁਛ ਪਾ ਦਿਓ।
ਜਿਹੜੀ ਤੇਰੇ ਪਿੰਡ ਉਹ ਕਰਾ ਕੇ ਲਿਆ ਤੇ ਜੱਗੇ ਬੌਸ ਜੀ ਤੇ ਉਹ।
ਹਾਂ, ਉਹ ਜੱਗਾ ਕਰਾ ਕੇ ਲਿਆਇਆ ਤਾ, ਉਹ ਆਪਣੀ ਜਗ੍ਹਾ ਉਹ ਹੈ, ਪਰ ਉਹ ਆਪਾਂ ਨੇ ਨਾ, ਮੈਂ ਤੁਹਾਨੂੰ ਦੱਸਾਂ, ਜਿਹਨੇ ਲੈਣਾ ਹੋਵੇ ਜਿਵੇਂ ਟੋਚਨ ਮੁਕਾਬਲਾ ਜਾਂ ਕੋਈ ਹੋਰ।
ਅੱਛਾ, ਤਾਂ ਠੀਕ ਹੈ।
ਫਿਰ ਕਰਾਣਾ ਕਰਾ ਲਓ। ਠੀਕ ਹੈ, ਉਹਦੀ ਤਾਂ ਫਿਰ ਪਾਵਰ ਦਾ ਨਹੀਂ ਪਤਾ ਲੱਗਦਾ ਕਿੰਨੀ ਕੁ ਹੋ ਜਾਂਦੀ ਹੈ। ਫਿਰ ਭਾਜੀ ਐਂ ਵੀ ਕੁਛ ਹੋਰ ਵਿੱਚ ਤੋੜ ਭੰਨ ਹੋ ਜਾਵੇ, ਕਿਆ ਪਤਾ ਹੁੰਦਾ ਮਸ਼ੀਨਰੀ ਦਾ, ਹੈ ਕਿ ਨਹੀਂ?
ਨਹੀਂ, ਤੇਰੇ ਆੜੀ ਨੂੰ ਪੁੱਛ ਲੂੰਗਾ, ਟਰਬੋ ਲਵਾ ਦੂੰਗੇ ਇਹਨੂੰ।
ਟਰਬੋ ਦੀ ਲੋੜ ਨਹੀਂ ਭਾਜੀ, ਤੁਸੀਂ ਇੱਕ ਵਾਰ ਮੇਰੇ ਕਹੇ ਤੇ ਮੈਨੂੰ ਬੰਦਾ ਭੇਜਣ ਦਿਓ।
ਭੇਜੀ ਉਹਨੂੰ।
ਠੀਕ ਹੈ ਨਾ?
ਕਹਿੰਦਾ ਬੁਲਾ ਲਾ ਚਾਹੇ, ਨਹੀਂ ਫਿਰ।
ਨਾ, ਜੇ ਅੱਜ ਆ ਗਏ ਤਾਂ ਮੈਂ ਅੱਜ, ਨਹੀਂ ਤੇ ਇਹਨੂੰ ਫਿਰ ਸੈੱਟ ਕਰਨਾ, ਦੇਖਿਓ, ਫਿਰ ਦੱਸਿਓ ਵੀ ਕਿਆ ਕਹਿੰਦਾ। ਠੀਕ ਹੈ ਨਾ? ਫਿਰ ਇਹਦਾ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ। ਸਾਡੇ ਉੱਥੇ ਉਹਦਾ ਵੀ ਇਹੀ ਹਾਲ ਹੋਇਆ ਤਾਂ ਸਾਡੇ ਸਰਪੰਚ ਦੇ ਆ ਭੈਣੀ, ਉਹਦੇ ਵੀ ਮਨ ਬਦਲ ਗਿਆ ਤਾਂ ਵੀ ਵੇਚ ਦੇਣਾ। ਪਰ ਜਦ ਫਿਰ ਸੈਟਿੰਗ ਮੈਂ ਆਪਣੇ ਵਾਲੇ ਦੀ ਵੀ ਮੇਰੀ ਤੂੜੀ ਵਾਲੇ 'ਚ ਕਰਕੇ ਗਿਆ ਤਾਂ ਪੰਪ ਦੀ ਸੈਟਿੰਗ ਕਰੀ ਹੈ ਮਾੜੀ ਜੀ।
ਅੱਛਾ।
ਤੇ ਇਹਨਾਂ ਦੇ ਵੀ ਕਰਾਇਆ ਬੁਲਾ ਕੇ।
ਅੱਛਾ।
ਉਹਨਾਂ ਨੇ ਟੋਬਾ ਪੱਟਦੇ ਤੇ ਨਦੀ, ਉਹ ਟੋਬੇ ਚੋਂ ਟਰਾਲੀ ਉਹਨਾਂ ਕੱਢੇ।
ਹਾਂ।
ਮੈਂ ਜਦ ਬਸ ਮੁੜ ਕੇ ਉਹੀ ਟੋਬਾ, ਉਹਦੇ ਨਾਲ ਨਾਲੇ ਟੋਬਾ ਡੂੰਘਾ ਹੁੰਦਾ ਚਲੀ ਗਿਆ, ਉਹੀ ਟਰੈਕਟਰ ਦਾ ਮੈਂ ਧੂੜ ਪੱਟਦਾ ਹੁੰਦਾ, ਹੁਣ ਤੱਕ ਐਂ ਚੱਲਦਾ ਵੀ ਗੱਲ ਛੱਡ ਦੋ। ਮੈਂ ਕਹਿੰਦਾ ਉਹਨਾਂ ਦਾ ਦੋ ਜੋੜੀਆਂ ਘਸਾਤੀਆਂ ਹੋਣੀਆਂ।
ਅੱਛਾ।
ਹਾਂ।
ਕੱਲ ਵੀ ਇਹ ਪਹਿਲਾਂ ਤੀਏ ਲਾਇਆ ਬੰਦ, ਫੇਰ ਦੂਏ 'ਚ ਬੰਦ, ਤਿੰਨ ਚਾਰ ਪਾਏ ਮੇਰੇ ਤਾਂ।
ਫਿਰ ਤੁਸੀਂ ਵਜ਼ਨ ਵੀ ਨਜਾਇਜ਼ ਕਰਦੇ ਆ। 13 ਦੇ ਟਾਇਰ ਆ ਇਹਨੂੰ ਕਿ ਹੈ ਨਹੀਂ?
ਹਾਂ, 13 ਦੇ।
13 ਦੇ ਟਾਇਰ ਆ, 180 ਕੁਇੰਟਲ ਗੰਨਾ ਪਾਇਆ ਹੋਇਆ, ਫਿਰ ਕਹਿੰਦੇ ਟਰੈਕਟਰ ਤੁਰਦਾ ਨਹੀਂ ਹੈਗਾ। ਹੈਂ?
ਲੋਕ ਤਾਂ ਬਹੁਤ ਵੀਡੀਓ ਮਤਲਬ ਦਿਖਾਉਂਦੇ।
ਨਹੀਂ, ਨਹੀਂ, ਉਹ ਤਾਂ ਜਾਨ ਵਾਧੂ ਹੈ ਟਰੈਕਟਰ 'ਚ।
ਦਿਖਾਉਂਦੇ ਨਹੀਂ ਆ, ਮੈਂ ਤਾਂ ਕਈ ਤਾਂ ਦੇਖਿਆ ਵੀ ਪਤਾ ਨਹੀਂ ਕਿਆ ਪਾਇਆ ਵਾ ਉਹਨਾਂ ਨੇ।
ਨਾ, ਨਾ।
ਟਰਬੋ ਹੀ ਲਵਾਈ ਹੈ, ਮੈਂ ਤਾਂ ਹਾਲੇ ਏਜੰਸੀ ਤੇ ਟਰਬੋ।
ਨਹੀਂ, ਨਹੀਂ, ਕੁਛ ਨਹੀਂ ਹੈਗਾ। ਤੁਸੀਂ, ਮੈਂ ਲੈ ਕੇ ਆਊਂਗਾ, ਜੇ ਮੇਰਾ ਟਾਈਮ ਲੱਗਾ ਮੈਂ ਲਿਆਊਂਗਾ, ਨਹੀਂ ਤੇ ਇੱਥੇ ਇਹਦਾ ਕਰਾਊਂਗਾ ਕੰਮ, ਭੇਜੂੰਗਾ ਮੈਂ ਜ਼ਰੂਰ।
ਭੇਜੀ ਹੁਣ ਮੈਂ ਤੈਨੂੰ ਫੋਨ।
ਤੇ ਆਹ ਟਰਾਲਾ ਵੀ ਹੁਣੇ ਬਦਲਾਤਾ ਜੀ, ਹੈਂ?
ਹਾਂ।
18 ਕਰਾ ਲੈ, 18.5।
ਤੁਸੀਂ ਇਹ ਪਲਾਹੇ ਤੋਂ ਹੈ, PSS? ਹਾਂ ਜੀ। ਅੱਛਾ, ਫੁੰਮਣ ਸਿੰਘ। ਠੀਕ ਹੈ, ਠੀਕ ਹੈ, ਠੀਕ। ਨੂਰ ਮਹਿਲ। ਨਹੀਂ, ਵਧੀਆ ਜੀ, ਵਧੀਆ। ਫਿਰ ਹੁੱਕ ਨਵੀਂ ਬਣਵਾਈ ਜੀ?
ਹੁੱਕ ਬਣਵਾਈ ਹੈ, ਹੁੱਕ ਦੋਏ ਟਰੈਕਟਰ ਨੂੰ ਪੈਂਦੀ ਕਰੀ ਗਈ ਹੈ ਸਪੈਸ਼ਲ।
ਨਾ ਠੀਕ ਹੈ, ਇਹਨਾਂ ਦਾ ਸੇਮ ਚੁੱਲ੍ਹਾ ਹੈ।
ਹਾਂ, ਹਾਂ, ਹੁਣ ਇਹ ਦੂਏ ਨੂੰ ਪਾ ਲੈਣਗੇ।
ਇਹ ਅੱਛਾ, ਛਤਰੀ ਲਾਈ ਹੋਈ ਹੈ ਇਹਦੇ ਪਰ, ਤੁਸੀਂ ਪੱਕੇ ਕੰਮ ਕਰੇ ਹੋਏ ਆ। ਇਹ ਖੁੱਲ ਕੇ ਲੱਗ ਜਾਂਦੀ ਹੈ ਜੀ।
ਹਾਂ, ਜੇ ਕਿਤੇ ਲੋੜ ਆ, ਨਹੀਂ ਮੁੜ ਜਾਣਾ। ਜੇ ਕਿਤੇ ਅੜ ਗਿਆ ਕੰਮ ਰਾਤ ਨੂੰ ਫਿਰ ਸਹੀ, ਨਹੀਂ ਘਰ ਨੂੰ।
ਨਹੀਂ, ਇਹ ਉੱਪਰ ਇਕੱਠੀ ਹੋ ਜਾਂਦੀ ਹੈ।
ਕਵਰ ਜਿਹਾ ਬਣ ਜਾਂਦਾ ਉੱਪਰ ਝੁੰਗੀ।
ਖੋਲਿਓ।
ਖਾਸਾ ਕੋ ਕਰਨਾ ਪੈਣਾ।
ਫਿਰ ਰਹਿਣ ਦਿੰਦੇ ਆ।
ਸਾਰੇ ਹੀ ਵਿੱਚ ਇਕੱਠਾ ਕਰਿਆ ਹੋਇਆ ਸਮਾਨ।
ਠੀਕ ਹੈ, ਠੀਕ ਹੈ। ਆਹ ਵਿੱਚ ਇਹ ਕੜਾ ਕੜਾਇਆ ਬਿਸਤਰਾ ਪਿਆ ਏ। ਠੀਕ ਹੈ, ਠੀਕ ਹੈ ਨਾ।
ਰਹਿਣਾ ਹੋਇਆ ਦੇਖ ਲਾਂਗੇ, ਨਹੀਂ ਫਿਰ ਤੇ ਨਾ ਫਿਰ ਨੌਕਾ ਨੇੜੇ ਤਾਂ ਹੈ।
ਹਾਂਜੀ, ਹਾਂ। ਨਹੀਂ, ਟਰਾਲਾ ਨਿੱਗਰ ਬਣਾਉਂਦੇ ਆ ਭਾਜੀ, ਹੈ ਨਾ?
ਗੁਰਮਨ ਨੇ ਆਉਣਾ, ਉਹਦੇ ਨਾਲ ਆ ਜਾਣਾ।
ਅੱਛਾ।
ਉਹਨੇ ਇੱਧਰ ਤੇ ਆਉਣਾ, ਲੈ ਜਾਊਗਾ ਮੈਨੂੰ।
ਠੀਕ ਹੈ, ਠੀਕ ਹੈ।
ਫੇਰ ਆਉਂਦਾ।
ਟਰਾਲਾ ਇੱਕ ਨੰਬਰ ਬਣਾਉਂਦੇ ਆ।
ਤੇਰੇ ਵਾਲੇ ਦੀ ਮੈਂ ਕਹਿੰਦਾ ਹੁੱਕ ਦਾ ਕੰਮ ਹੋਣੇ ਵਾਲਾ ਟਰੈਕਟਰ।
ਟਰੈਕਟਰ ਦਾ ਹੋਣਾ, ਟਰਾਲੇ ਦੀ ਵੀ ਹੋਣਾ, ਮਾੜਾ ਜਿਹਾ ਕੜਾ ਜਿਹਾ ਲੱਗਣਾ ਉਹਦੇ, ਕੜਾ ਜਿਹਾ ਲੱਗਣਾ ਉਹਨੂੰ। ਜਿੰਦਾ ਲਿਆਂਦਾ ਬਾਈ ਡਰਾਈਵਰ ਨੂੰ ਲਾਉਣ ਨੂੰ, ਕਈ ਵਾਰ ਪਤਾ ਨਹੀਂ ਹੁੰਦਾ। ਖੋਲ੍ਹਣ ਵਾਲਾ ਬਾਈ ਡਬਲ ਟਾਇਰੀ। ਆਹ ਪੰਗਾ ਪੈਂਦਾ ਬਾਈ ਜ਼ਿਆਦਾ, ਜਿਵੇਂ ਡਬਲ ਟਾਇਰੀ ਹੁਣ ਉਹ ਟਰੈਕਟਰ ਉੱਚੇ ਤੇ ਆ, ਪਿਛਲੇ ਟਾਇਰਾਂ ਤੇ ਜ਼ਿਆਦਾ ਲੋਡ ਪਿਆ ਹੋਇਆ ਦੇਖੋ। ਅੱਗੇ ਵਾਲੇ ਫ੍ਰੀ ਜਿਹੇ ਹੋ ਗਏ, ਕਿਉਂ ਉੱਚੇ ਪਰ ਆ ਗਿਆ, ਉਧਰ ਟਰੈਕਟਰ ਦੇ ਉਹਦੇ 'ਤੇ ਵਜਨ ਆ ਗਿਆ। 5620 ਨੂੰ ਬਾਈ। ਚੱਲਦੇ ਹੁਣ ਲਾ ਦਈਏ ਜਿੰਦਾ। ਉਹ ਬਾਈ ਚੈਨ ਤੇ ਆ ਗਿਆ। ਮਾਲਾ ਵਾਲੇ ਬਲੌਗਰ ਖੜੇ ਆ ਬਾਈ ਇੱਧਰ। ਪੰਮਾ ਜੀ ਹਲੇ ਕੱਲ ਦੇ ਆਏ ਵੇ, ਖਾਲੀ ਨਹੀਂ ਹੋਏ ਹੈ?
ਦਿੰਦਾ ਖਾਲੀ।
ਹੈਂ?
ਤੂੰ ਹੁਣ ਦਿੰਦਾ ਏ।
ਉਹ ਹਰਸ਼ਵੀਰ ਖੜਾ।
ਉਹ ਖਾਲੀ ਹੋਣ ਲੱਗਿਆ ਵਾ ਇਹ।
ਵੱਧ ਹੋ ਗਿਆ ਉਹਦਾ।
15 ਕੁਇੰਟਲ।
ਵੱਧ ਗਿਆ, ਬਚਾਣਾ ਪਿਆ ਹੈ।
ਨਹੀਂ ਪੈਣਾ ਹੁਣ।
ਕਿੰਨਾ ਹੋ ਗਿਆ? 100? 125। ਬਿੰਦਰ ਕਿੱਥੇ ਹੈ?
ਅੰਦਰ ਉਹ ਖਾਲੀ ਹੋਣ ਨੂੰ ਖੜਾ।
ਅੱਛਾ, ਬਿੰਦਰ ਦਾ ਉਹ ਖੜਾ ਉੱਧਰ। ਰੱਸੇ ਖੋਲਦਾ ਬਿੰਦਰ। ਸਲੋ ਚੱਲਦਾ ਬਾਈ ਬਹੁਤ। ਬਿੰਦਰ ਰੱਸੇ ਖੋਲਣ ਲੱਗਿਆ ਵਾ ਬਾਈ, ਰੱਸੇ ਕੱਸਦਾ ਮੁੰਡਾ ਹੇਠਾਂ। ਆ ਖੜਾ ਬਿੰਦਰ ਵਾਲਾ। ਮਾਲਾ ਹੀ ਮਾਲਾ ਕਰਾਈ ਪਈ ਆ ਬਾਈ ਮਿੱਲ ਚ, ਮਾਲਾ ਹੀ ਮਾਲਾ ਹੋਈ ਪਈ ਆ ਮਿੱਲ ਚ, ਮਾਲਾ ਹੀ ਮਾਲਾ ਹੋਈ ਪਈ ਆ।
ਇੱਧਰ ਆ ਜਾ ਕਰੋ, ਮਾੜਾ ਜਿਹਾ ਮਾਰ ਲਿਆ ਕਰੋ।
ਫੇਰ ਕਿਆ ਹੋ ਗਿਆ ਯਾਰ? ਮੈਂ ਤੁਹਾਡੇ ਵਾਂਗ ਥੋੜਾ ਮਰ ਮੁਰ ਕਰਾਂ, ਤੇਰੇ ਨਾਲ ਮੁੜ ਜਾਣਾ। ਤੁਸੀਂ ਖਾਲੀ ਹੋ, ਤੇਰੇ ਨਾਲ ਮੁੜ ਜਾਣਾ। ਮੈਨੂੰ ਸਾਜਰੇ ਲੇਟ ਦਾ ਕਿਆ ਫਰਕ ਹੈ? ਹੈਂ? ਸਾਲਾ 10 ਰੁਪਏ ਖਰਚ ਲੋ। ਆ ਖੜਾ ਇੱਕ ਬਾਈ। ਬਿੰਦਰ, ਉਹ ਅੱਗੇ ਨੂੰ ਤਾਂ ਆਹੀ ਲਿਆ ਇੱਕ ਵਾਰ ਤੇ ਨਿਬੇੜ। ਅਬੇ ਤੁਸੀਂ ਮਾਰੋ ਮਾਰੋ ਕਿਉਂ ਕਰੀ ਜਾਂਦੇ ਆ? ਉਹ ਹਰਸ਼ਵੀਰ ਵਾਲਾ ਹੋ ਗਿਆ ਖਾਲੀ, ਉਹ ਖਾਲੀ ਦਾ ਵਜ਼ਨ ਕਰਾਉਣ ਲੱਗਿਆ। ਇੰਨਾ ਗੰਨਾ ਬਚ ਗਿਆ ਉਹਦਾ।
ਲਓ ਬਾਈ, ਇਹ ਰੇਲ ਦੇ ਡੱਬੇ ਤੋਂ ਵੀ ਬੜਾ ਏ। ਘੱਟੋ ਘੱਟ ਇਹ ਹੋਣਾ, ਉਹ ਕਿੰਨੇ ਫੁੱਟ ਹੋਣਾ ਇਹ? ਹੈਂ? 26 ਫੁੱਟ ਦਾ ਟਰਾਲਾ, ਟਰਾਲਾ।
ਪਾ ਵੀ ਅਸੀਂ ਦੋ ਗੇੜੇ ਚ ਨਾ ਇੱਕ ਗੇੜੇ ਚ ਲਿਆਉਂਦੇ ਫਿਰ।
ਕਿਆ?
ਗੰਨਾ।
ਉਹ ਜਾਣ ਦੇ। ਕਿੰਨਾ ਹੈ?
85 ਹੋ ਗਿਆ।
185। 185। ਸਾਡਾ ਰਿਸ਼ਤੇਦਾਰ ਨਾ ਛੋਟੇ ਜਿਹੇ ਪਰ ਲੱਦੀ ਫਿਰਦਾ। 51 ਪੰਜਵਾਂ ਦੇਖੀ, ਤੈਨੂੰ ਦਿਖਾਵਾਂ ਵੀਡੀਓ ਪਿੱਛੇ। ਆਇਆ ਦਿਖਾਵਾਂ। ਬੈਕ ਚੱਲ, ਤੈਨੂੰ ਟਰੈਕਟਰ ਦਿਖਾ ਲਿਆਉਂਦਾ। ਆ ਬਾਈ ਨੇ ਤਾਂ ਬਾਈ ਰੇਲ ਦਾ ਡੱਬਾ ਹੀ ਬਣਾਇਆ ਪਿਆ ਪੂਰਾ। ਦੇਖੋ ਕਿੰਨੀ ਲੰਬਾਈ ਹੈ ਟਰਾਲੇ ਦੀ। ਇਹ 26 ਫੁੱਟ ਦਾ ਟਰਾਲਾ ਏ ਤੇ 3 ਫੁੱਟ ਪਿੱਛੇ ਨੂੰ ਤੇ 2 ਫੁੱਟ 2-3 ਅੱਗੇ ਨੂੰ, ਮਤਲਬ ਕਿ 30-32 ਫੁੱਟ ਲੰਬਾਈ ਕਰੀ ਪਈ ਆ ਟਰਾਲੇ ਦੀ। ਦੇਖ ਲਓ, 32 ਫੁੱਟ ਦਾ ਲੰਬਾਈ ਹੋਣੀ ਇਹਦੀ। ਆਹੀ 1.5 ਪੌਣੇ 200 ਕੁਇੰਟਲ ਵਜਨ ਹੋਊਗਾ, ਖਬਰਾਂ 200 ਹੀ ਹੋਵੇ, ਐਵੇਂ ਨਹੀਂ ਪਤਾ। 200 ਕੁਇੰਟਲ ਦੇ ਗੇੜ 'ਚ ਗੰਨਾ ਗੰਨਾ ਹੋਊਗਾ। ਬਾਈ ਜਦ ਗੰਨਾ ਵੱਧ ਜਾਂਦਾ ਨਾ, ਫੇਰ ਪੰਗਾ ਬਹੁਤ ਪੈਂਦਾ ਏ। ਹੁਣ ਇਹਦਾ ਪਹਿਲਾਂ ਹੀ ਪਵਾ ਕੇ ਲਿਆ, ਉਹ ਕਹਿੰਦਾ 4 ਕੁਇੰਟਲ ਹਾਲੇ ਹੋਰ ਪਵਾ ਕੇ ਲਿਆ। ਉਹ ਪਰਾਂ ਕਰ, ਮੰਜੀ ਲੱਗ ਜਾਣੀ। ਆਉਣ ਦੇ, ਆਉਣ ਦੇ, ਆਉਣ ਦੇ। 4 ਕੁਇੰਟਲ ਪਾਉਣਾ ਪੈਣਾ ਬਾਈ ਹੋਰ। ਮਾਲਾ ਹੀ ਮਾਲਾ ਹੋਈ ਪਈ ਆ ਬਾਈ, ਮਾਲਾ ਬਾਈ। ਜਿੰਨਾ ਮੇਰੇ ਗੰਨਾ ਨਾ, ਜਿੰਨਾ ਮੇਰੇ ਟਰੈਕਟਰ ਕਾ ਗੰਨਾ ਏ, ਗੱਲ ਤਾਂ ਸੁਣ, ਜਿੰਨੇ ਮੇਰੇ ਟਰੈਕਟਰ 'ਤੇ ਗੰਨਾ ਏ ਟਰਾਲੇ ਪਰ, ਉਨਾ ਖਾਲੀ ਵਜਨ ਹੈ। 90 ਕੁਇੰਟਲ ਵਜਨ ਆ ਉਹਦਾ ਟਰੈਕਟਰ ਟਰਾਲੇ ਦਾ। ਲੈ। ਪਾ ਲਾ, ਪਾ ਲਾ, ਮਾਰ ਹੱਥ। ਦੇਖਿਓ ਹੁਣ ਵੱਧ ਪੈ ਜਾਣਾ।
ਉਹਨੇ ਗੇਰਨਾ ਪਤਾ ਨਹੀਂ ਕਿੱਧਰ ਨੂੰ ਹੈ।
ਹਾਂ, ਇਹ ਪੰਗਾ ਪੈਂਦਾ, ਵਧਣਾ ਤਾਂ ਚਾਹੀਦਾ ਨਹੀਂ ਆ, ਤਾਂ ਸਾਰਾ ਲੈਣਾ ਚਾਹੀਦਾ ਇਹਨਾਂ ਨੂੰ। ਹੈਂ, ਤੇਰਾ ਕਿੰਨਾ ਵਧ ਗਿਆ?
15। ਮੈਂ ਲਦਾਨ ਦੇ ਲੈ ਕਿਹੜਾ ਇਹ?
ਨਾ ਨਾ, ਲਦਾਨ ਤਾਂ ਹੈਗਾ, ਉਹਨੂੰ ਨਹੀਂ ਕਹਿ ਸਕਦਾ ਲਦਾਨ। 230 ਕੁਇੰਟਲ ਗੰਨਾ ਹੈ ਉਹਦੇ ਪਰ ਨਾ, 200, ਹਾਂ, 230 ਕੁਇੰਟਲ ਗੰਨਾ ਹੈ। ਦੇਖ ਲਾ ਤੂੰ।
ਟਰਾਲੇ ਬਹੁਤ ਲੰਬਾ ਦੁੱਗਣਾ ਹੋ ਗਿਆ।
ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ ਇਹ।
ਆ ਘੁਮਾ ਲਾ ਪਕੜ ਕੇ।
ਓਏ ਘੁਮਾ ਦੇ, ਘੁਮਾ ਦੇ। ਚੱਲ ਠੀਕ ਹੈ, ਰਹਿਣ ਦੇ। ਉਹ ਇਹਦਾ ਹੇਠਾਂ ਹੀ ਛੁਡਾ ਲਵੇ ਪਹਿਲਾਂ ਹੀ, ਡਾਲਾ ਫਿੱਟ ਹੋਇਆ ਹੋਇਆ। ਬਾਈ ਗਾਲਾਂ ਕੱਢਦਾ ਤੈਨੂੰ। ਉਹ ਰੁਕ ਜਾ, ਰੁਕ ਜਾ। ਕਦੇ ਵਧ ਗਿਆ, ਕਦੇ ਘਟ ਗਿਆ। ਊਂ ਭਈਆਂ ਨੂੰ ਗਾਲਾਂ ਕੱਢੀ ਜਾਂਦਾ, ਮੇਰਾ ਪੂਰਾ ਨਹੀਂ ਘਟਿਆ। ਹੁਣ 30 ਵਾਰ ਆਇਆ ਇੱਥੇ।
ਆਪੇ ਪੰਜਾ ਬੰਨ੍ਹਣਾ ਹੁਣ ਹਰਸ਼ਵੀਰ ਨੇ ਬਾਈ। ਪੰਮੇ, ਆਪੇ ਪੰਜਾ ਬੰਨ੍ਹਣਾ ਉਹਨੇ ਹੁਣ। ਪੰਮਾ ਵੀ ਹੋ ਗਿਆ ਵਿਹਲਾ, ਪੰਮਾ ਖੁਸ਼ ਹੋਇਆ ਪਿਆ। ਆ ਦੇਖੋ ਬਾਈ। ਲੋ ਬਾਈ, ਲੋ ਬਾਈ, ਚੱਲਿਆ ਮੈਂ ਹਰਸ਼ਵੀਰ ਨਾਲ, ਉਹ ਖੜਿਆ।
ਉਹ ਖੜਾ ਬਾਈ ਟਰਾਲਾ ਮੇਰੇ ਵਾਲਾ।
ਹੁਣ ਮੇਰਾ ਟਰੈਕਟਰ ਹੈਗਾ ਇਹਦੇ ਹਵਾਲੇ ਬਿੱਲੇ ਦੇ। ਬਾਈ ਬਿੱਲੇ ਉਰੇ ਟਰੈਕਟਰ ਦਾ ਕੰਮ ਕਰਦਾ ਰਹਿੰਦਾ, ਇੱਕ ਬਿੱਲਾ, ਬਿੱਲੇ ਦੇ ਨਾਲ ਆ ਮੁੰਡਾ, ਦੋ ਆ। ਹਾਂ ਬਿੱਲੇ?
ਆ ਦੋਏ ਵੀਰ ਆ ਬਾਈ।
ਪੂਰੀ ਜ਼ਿੰਮੇਵਾਰੀ ਹੈ ਇਹਦੀ।
ਖਾਲੀ ਕਰਾਉਂਦੇ, ਜ਼ਿੰਮੇਵਾਰੀ ਹੈਗੀ ਬਾਈ, ਮੈਂ ਦੇਖਿਆ।
ਹਾਂ, ਉਦਾਂ ਦਾ ਪੂਰਾ ਉਹ ਉੱਥੇ ਖਾਲੀ ਹੋ ਕੇ ਲਾ ਦੇਣੀ ਬਾਈ ਨੇ, ਫੋਨ ਕਰ ਦੇਣਾ ਬਾਈ ਖਾਲੀ ਹੋ ਗਿਆ ਨਾ ਬਾਈ।
ਆਹੋ, ਬਾਈ ਦਾ ਫੋਨ ਕਰ ਦਿੰਦਾ, ਖਾਲੀ ਹੋ ਗਿਆ, ਤੂੰ ਲੈ ਵੀ ਜਾਇਆ ਕਰ। ਆਪ ਲੈ ਕੇ ਜਾ। ਉਦਣ ਬਾਈ ਸਵੇਰੇ ਖਾਲੀ ਕਰਿਆ, ਰਾਤ ਨੂੰ ਆਏ ਹਨੇਰੇ ਹੋਏ।
ਹਾਂ, ਸ਼ਾਮ ਨੂੰ।
ਮਿੰਨਤਾਂ ਕਰਕੇ ਬੁਲਾਇਆ, ਮੈਂ ਲੈ ਜਾ ਇਹਨੂੰ, ਆ ਜਾ।
ਮੈਂ ਹੋਰ ਚੱਕਰ ਦਾ ਮੈਨੂੰ ਐ ਵੀ ਇਹਨੇ ਵੀ ਮੁੜਨਾ ਹੈ, ਵੀ ਆਹ ਲਿਆਊਗਾ, ਇਹ ਵੀ ਨਹੀਂ ਮੁੜਿਆ, ਮੈਂ ਭੋਗ ਪਰ ਗਿਆ ਹੋਇਆ ਤਾ। ਬਾਈ ਜੇ ਕਿਸੇ ਨੇ ਉਰੇ ਮੇਲੇ 'ਚ ਛੱਡਣਾ ਹੋਵੇ ਤਾਂ ਬਿੱਲੇ ਨਾਲ ਕੰਟੈਕਟ ਕਰ ਲਓ। ਬਿੱਲੇ, ਨੰਬਰ ਕਿੰਨਾ ਆਪਣਾ? ਨੰਬਰ ਬੋਲ ਦੇ।
97805 ਜੀ, 66002।
97800 ਹਾਂ।
5। 66002।
ਬਾਈ ਸੰਪਰਕ ਕਰ ਲਿਓ ਵੀਰ ਨਾਲ।
ਹਾਂ।
ਜ਼ਿੰਮੇਵਾਰੀ ਆ ਬਾਈ ਪੂਰੀ ਐ।
ਪੂਰੀ ਜ਼ਿੰਮੇਵਾਰੀ ਆ, ਦੇਖ ਲਓ ਪੂਰਾ।
ਮੋਰਿੰਡੇ ਮਿਲ 'ਚ ਜੇ ਕਿਸੇ ਨੇ ਖਾਲੀ ਕਰਾਉਣਾ ਟਰਾਲਾ ਤਾਂ ਸੰਪਰਕ ਕਰ ਲਿਓ।
ਬਾਈ ਵੀ ਦੇ ਕੇ ਚੱਲਿਆ ਇੱਧਰ।
ਉਹ ਵੀਰ ਨਾਲ ਹੀ ਬਾਈ ਪਰਚੀ ਜਿਹੜੇ ਦਿੰਦੇ ਨੇ।
ਉਹ ਦੇਖ ਬੈਗ ਕਿੱਟ ਰੱਖੀ ਵੀ ਪੂਰੀ, ਐ ਨਹੀਂ ਵੀ ਖੋ ਗਈਆਂ ਪਰਚੀਆਂ। ਪਿਛਲੀ ਵਾਰ
ਨਾ, ਮੈਂ ਦੇਖਿਆ, ਜ਼ਿੰਮੇਵਾਰੀ ਵਾਲਾ ਕੰਮ ਹੈ।
ਕਿਉਂ ਬਾਈ? ਆ ਬਾਈ ਭੂੜਿਆ ਤੋਂ ਆ ਇਹ ਵੀ।
ਫੋਟੋ ਖਿੱਚੀ ਹੋਵੇ।
ਨਾ ਠੀਕ ਹੈ ਵੀਰੇ।
ਮੈਂ ਵੀ ਹੁਣ ਫੋਟੋ ਖਿੱਚੀ, ਮੇਰੀ ਖੋ ਲਈ ਵੀ ਵਾਰ।
ਮੈਂ ਨਹੀਂ ਖਿੱਚੀ, ਉਹ ਮੇਰੀ ਵੀ ਨਹੀਂ ਖਿਚਾ ਦੇ ਓਏ, ਤੇਰੇ ਕੋਲ ਆ।
ਫੋਟੋ ਖਿੱਚੀ ਉਹਨੇ ਫੇਰ ਸਾਲੀ ਪਰਚੀ ਜਿਵੇਂ।
ਆਹੋ, ਪਰਚੀ ਨੰਬਰ ਕੱਢਣ ਨਿਕਲ ਜਾਂਦਾ ਫਿਰ।
ਉਹ ਤੇਰਾ ਨੰਬਰ ਕਿੰਨਾ ਦਾ?
ਕਿਹਦਾ?
ਪਰਚੀ 'ਤੇ ਲੱਗਿਆ ਵਾ ਕੱਲ੍ਹ ਦਾ।
ਮੇਰਾ 88 ਦਾ।
ਕਿੰਨਾ 88?
69।
69। ਫੇਰ ਕਿੰਨੀ ਟਰਾਲੀਆਂ ਪਈਆਂ? ਕੁਝ ਵੀ ਟਰਾਲੀ ਪਈ, 100 ਟਰਾਲੀ ਹੋਈ।
ਫੇਰ ਥੋੜੀ ਆ 100 ਟਰਾਲੀ, 24 ਘੰਟੇ ਚ ਭੀੜੀ ਨੇ। ਲੈ ਦੱਸ।
ਸਵੇਰੇ ਹੋਈ ਆ।
ਹਾਂ।
ਮੇਰਾ ਕਹਿਣ ਦਾ ਮਤਲਬ ਹੈ ਤੈਨੂੰ, ਤੂੰ ਕਿੰਨੇ ਵਜੇ ਪਹੁੰਚਿਆ ਤਾ ਕੱਲ੍ਹ?
ਮੈਂ ਕੱਲ੍ਹ ਕਿੰਨੇ ਕੁ ਵਜੇ ਤੇ ਉੱਤੇ ਬਾਅਦ ਆਏ?
4 ਵਜੇ ਪਹੁੰਚਿਆ, 3:30, 4।
ਨਾ, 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 6 ਵਜੇ ਪਹੁੰਚੇ ਮੈਨੂੰ ਲੱਗਦਾ।
ਵਿਆਹ ਤੋਂ ਬਾਅਦ ਆਇਆ ਤਾ।
ਹਾਂ, 6 ਕੁ ਵਜੇ ਪਹੁੰਚੇ ਅਸੀਂ ਉਰੇ।
ਕਿਤੇ ਫੇਰ 24 ਘੰਟੇ ਕਿੱਥੇ ਹੋ ਗਏ ਤੈਨੂੰ? ਇਹ ਹਲੇ ਟਾਈਮ ਕਿੰਨਾ ਹੋਇਆ ਬਾਈ?
ਉਹ ਚੱਲ, ਹੁਣ ਮਾੜਾ ਮੋਟਾ ਕਹਿਣਾ ਵੀ ਹੁੰਦਾ। ਹੁਣ ਸਿੱਧਾ ਹਿਸਾਬ ਲਾਉਣਾ, ਹੁਣ ਤੈਨੂੰ 17 ਘੰਟੇ
ਮੈਂ ਵੀ ਆਪਣਾ ਲਾ ਲਵਾਂ ਨਾ ਵੀ ਮੇਰੀ ਉਸ ਟਾਈਮ ਹੋ ਜੂਗੀ।
ਯਾਰ, ਤੇਰੀ ਰਾਤ ਨੂੰ ਟਰਾਲੀ ਖਾਲੀ ਹੋ ਜਾਣੀ।
ਬਸ ਤੜਕੇ ਨੂੰ ਆ ਕੇ ਲੈ ਜਾਂਦਾ।
ਹਾਂ, ਤੈਂ ਆਉਣਾ ਤਾਂ ਹੈ ਨਹੀਂ, ਮੈਨੂੰ ਪਤਾ ਕੱਲ੍ਹ ਨੂੰ ਰਾਤ ਨੂੰ ਆਉਣਾ ਤਾਂ ਲੈਣ।
ਦੇ ਦੇ ਬਾਈ, ਜ਼ਿੰਮੇਵਾਰੀ ਆ ਹੁਣ ਇਹਦੀ ਪੂਰੀ, ਪਰ ਡਰਾਈਵਰ ਦੀ ਆਪਣੀ ਜ਼ਿੰਮੇਵਾਰੀ, ਉਹ ਤੋਂ ਲੋਕ ਲਾ ਲਓ ਜਾਂ ਖੋਲ ਕੇ ਆਊ। ਠੀਕ ਹੈ ਨਾ? ਹੋਰ ਦੀ ਟਰੈਕਟਰ ਦੀ ਹੈਗੀ ਆ।
ਡਰਾਈਵਰ ਨੂੰ ਪੈਂਦੇ, ਹੋਰ ਤਾਂ ਖੋਲ੍ਹਣਾ ਵੀ ਕਿਆ ਅਗਲੇ ਨੇ ਟਰੈਕਟਰ ਦਾ।
ਬਿੱਲੇ ਦੀ ਕਾਹਦੀ ਜ਼ਿੰਮੇਵਾਰੀ ਹੈ?
ਟਰੈਕਟਰ ਦੀ ਹੁਣ ਕਿਆ ਕਾਹਦੀ ਨਹੀਂ ਹੈਗੀ।
ਤਾਂ ਵੀਡੀਓ 'ਚ ਕਹਿ ਕੇ ਕੋਣੀ ਜ਼ਿੰਮੇਵਾਰੀ ਬਿੱਲੇ ਦੀ ਹੈ, ਦੱਸ ਪਹਿਲੇ ਵੀਡੀਓ ਬਣਾਉਂਦਾ ਦੇਖ ਲੈ। ਜ਼ਿੰਮੇਵਾਰੀ ਦੇਗਾ।
ਉਹ ਕਿਤੇ ਨਹੀਂ ਭੱਜਦਾ ਬਿੱਲਾ, ਉਰੀ ਖੜਾ ਏ।
ਭੱਜਣ ਲੱਗਿਆ ਹੈ, ਦੇਖ ਲੈ ਬਿੱਲੇ।
ਬਿੱਲੇ ਦਾ ਐਂ ਦੱਸਿਆ ਵੀ ਬਾਈ ਜਿਹਨੇ ਕਿਸੇ ਹੋਰ ਨੇ ਛੱਡਣਾ ਹੋਵੇ।
ਹਾਂ, ਜ਼ਿੰਮੇਵਾਰੀ ਦਾ
ਜ਼ਿੰਮੇਵਾਰ ਬੰਦਾ ਹੈ, ਮੈਂ ਉਹ ਗੱਲ ਕਹਿਣਾ।
ਚੱਲੀਏ ਫਿਰ ਆਪਾਂ ਹੁਣ।
ਚੱਲ ਚੱਲੀਏ, ਇਹਨਾਂ ਨੇ ਤਾਂ ਤੈਨੂੰ ਤਾਂ ਹੋਲੀ ਜਾਣਾ ਪੈਣਾ, ਗੰਨਾ ਖੰਡਣਾ।
ਜਾਣਾ ਤਾਂ ਆਪਾਂ ਨੇ ਵੀ ਗੋਲੀ ਪਾਂਗੇ ਆ।
ਭਜਾ ਕੇ ਲੈ ਜਾਣਾਗਾ।
ਪੰਮੇ, ਤੇਰਾ ਕਿਆ ਪਤਾ, ਪੰਮੇ ਦਾ ਭੱਜਦਾ ਵੀ ਬਹੁਤ।
ਪੰਮੇ ਨੇ ਹੁਣ ਤਾਂ ਗੋਲੀ ਪਾਂਗੇ ਜਾਣਾ, ਖਾਲੀ ਆ।
ਕਹਿੰਦਾ ਭਰਿਆ ਵਾ ਭਾਵੇਂ ਹੋਲੀ ਆ ਜਾਵੇ।
ਚਲੋਗਾ ਫਿਰ ਤੁਸੀਂ।
ਘੰਟਾ ਬਾਅਦ ਤੁਰੂੰਗਾ, ਤੁਸੀਂ ਚਲੋ।
ਚਲੋ।